ਚਰਨਜੀਤ ਕੌਰ ਹੈ।
ਜਿਹੜੇ ਤੁਹਾਡੇ ਹਸਬੈਂਡ ਜਿਹਨੇ ਡੈਥ, ਕੀ ਨਾਮ ਇਹਨਾਂ ਦਾ?
ਇਹਨਾਂ ਦਾ ਸਰਦਾਰ ਜਸਵੰਤ ਸਿੰਘ।
ਕਿਵੇਂ ਮੌਤ ਹੋਈ ਹੈ?
ਇਹਨਾਂ ਦੀ ਜੀ ਕੱਲ ਡਿਊਟੀ ਤੋਂ ਆਉਂਦੇ ਹੀ ਸ਼ਾਮਾਂ ਨੂੰ, ਤੇ ਡਿਊਟੀ ਤੋਂ ਆਉਂਦਿਆਂ ਕਿਸੇ ਨੇ ਗੱਡੀ ਮਾਰੀ ਇਹਨਾਂ ਦੇ ਵਿੱਚ। ਸਾਡਾ ਤੇ ਸਾਰਾ ਕੁਛ ਇਹਦੇ ਸਿਰ ਤੇ ਹੀ। ਮੇਰਾ ਬੱਚਾ ਗੱਡੀ ਚਲਾਉਂਦਾ ਮਾੜੀ ਮੋਟੀ, ਤੇ ਅਸੀਂ ਦਾਦੀ ਪੋਤਾ ਦੋਵੇਂ ਘਰ ਰਹਿੰਦੇ ਤਿੰਨੇ ਜਾਣੇ। ਸਾਡਾ ਘਰ ਹੀ ਉਹਨਾਂ ਦੇ ਸਿਰ ਤੇ ਚੱਲਦਾ ਸੀ। ਸਾਡਾ ਕੁੱਖ ਨਹੀਂ ਰਹਿ ਗਿਆ ਜੀ। ਵੀ ਮੈਂ ਤੇ ਆਪ ਤੇ ਪਿਆਰੀ, ਮੈਨੂੰ ਤੇ ਰੋਟੀ ਪਾਣੀ ਵੀ ਪਕਾ ਕੇ ਖਵਾਉਂਦੇ।
ਕਿੱਥੇ ਡਿਊਟੀ ਕਰਦੇ ਸਨ ਇਹ?
ਐਡਵਾਂਸ ਸਕੂਲੇ ਕਰਦੇ ਸੀ ਡਿਊਟੀ ਜੀ।
ਤੇ ਕਾ ਤੇ ਕਾਹਤੇ ਆ ਰਹੇ ਸੀ ਪਿੰਡ ਨੂੰ?
ਇਹ ਸਾਈਕਲ ਤੇ ਆ ਰਹੇ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਵੇਖੋ ਜੀ, ਜੋ ਸਾਡਾ ਇਨਸਾਫ ਕਰਨ ਤੇ ਸਾਨੂੰ ਦੇਣ ਕੁਛ, ਸਾਡੀ ਮਦਦ ਕਰਨ, ਗਰੀਬ ਬੰਦੇ ਆਏ।
ਇਹ ਤੋਂ ਪਹਿਲਾਂ ਆਰਮੀ 'ਚ ਸਨ?
ਹਾਂਜੀ, ਅਸੀਂ ਗਰੀਬ ਬੰਦੇ ਆ।
ਗੁਰਮੀਤ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਲਾਵਲਵਾਲ।
ਜੋ ਬਜ਼ੁਰਗਾਂ ਦੀ ਡੈਥ ਹੋਈ ਹੈ, ਕੀ ਮਾਮਲਾ ਜੀ?
ਬਜ਼ੁਰਗਾਂ ਦੀ ਡੈਥ ਹੋਈ ਹੈ ਜੀ, ਸਾਡੇ ਚਾਚਾ ਜੀ ਸਕੂਲ ਦੇ ਵਿੱਚ ਕੰਮ ਕਰਨ ਲਈ ਲੱਗੇ, ਇੱਥੇ ਸਿਕਿਉਰਿਟੀ ਗਾਰਡ ਡਿਊਟੀ ਕਰਦੇ।
ਕਿਹੜੇ ਸਕੂਲ ਹੈ?
ਡਿਵਾਈਨ ਪਬਲਿਕ।
ਜੀ ਜੀ।
ਇਹ ਸ਼ਾਮ ਨੂੰ ਆ ਰਹੇ ਸੀ ਰੋਜ਼ਾਨਾ ਤੌਰ ਤੇ ਛੇ ਕੁ ਵਜੇ ਨਾਲ।
ਹਮ,
ਇੱਧਰੋਂ ਅਸੀਂ ਮਗਰੇ ਆ ਰਹੇ ਹਾਂ, ਪਹਿਲਾਂ ਸਾਡੇ ਤੋਂ ਇਹ ਪਹਿਲਾਂ ਨਿਕਲੇ, ਅਸੀਂ ਮਾਲੇਵਾਲ ਪੁਲ ਤੇ ਹਾਂ।
ਹਮ,
ਇਹ ਸਾਡੇ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਨਿਕਲੇ ਸੀ।
ਠੀਕ ਹੈ ਜੀ।
ਤੇ ਇੱਧਰੋਂ ਭੋਲਿਆਂ ਕੱਲੋਂ ਗੱਡੀ ਜਾ ਰਹੀ ਸੀ ਜੋ ਲਾਲੇ ਨੰਗਲ ਦੀ ਆ, ਉਹਦੇ ਵਿੱਚ ਉਹਨਾਂ ਨੇ ਗਾੜੀਆਂ ਲਿਆ ਕੇ ਮਾਰੀ ਆ। ਇਹ ਆਪਣੀ ਸਾਈਡ ਤੇ ਜਾ ਰਹੇ ਸੀ, ਇਹ ਗਲਤ ਜਾ ਰਹੇ ਗੱਡੀ ਵਾਲੇ। ਇਹਨਾਂ ਨੇ ਲਿਆ ਕੇ ਮਗਰੋਂ ਮਾਰੀ ਗੱਡੀ ਤੇ ਨੁਕਸਾਨ ਕਰਕੇ, ਮਾਰ ਕੇ ਤੇ ਧੂ ਕੇ ਤੇ ਉਹਨਾਂ ਨੂੰ ਮੁੱਦਿਆਂ ਦੇ ਵਿੱਚ ਸੁੱਟ ਗਏ ਆ ਤੇ ਗੱਡੀ ਲੈ ਕੇ ਫਰਾਰ ਹੋ ਗਏ। ਇਹ ਸਾਈਕਲ ਤੇ ਜੀ।
ਬੰਦੇ ਸ਼ਨਾਖਤ ਹੋ ਗਈ ਹੈ, ਕਿਹੜੇ ਬੰਦੇ?
ਸ਼ਨਾਖਤ ਬੰਦੇ ਦੀ ਹੋ ਗਈ ਜੀ, ਲਾਲੇ ਨੰਗਲ ਦੇ ਬੰਦੇ।
ਕਿਹੜੀ ਗੱਡੀ ਕਿਹੜੀ ਸੀ?
ਗੱਡੀ ਵਰਨਾ ਜੀ, ਵਰਨਾ ਮੈਂ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ ਜੀ, ਦੱਸਿਆ ਜੀ?
ਪੁਲਿਸ ਨੇ ਕਾਰਵਾਈ ਅਜੇ ਹੁਣ ਰਿਪੋਰਟ ਦੇ ਕੇ ਆਏ, ਇਹ ਕਾਰਵਾਈ ਤੇ ਹੁਣ ਲਿਆਉਣਗੇ ਤੇ ਫੇਰ ਹੀ ਹੋਣੀ ਹੈ ਜੇ, ਕਾਰਵਾਈ ਕੋਈ ਨਹੀਂ ਹੋਈ। ਪੋਸਟਮਾਰਟਮ ਕਰਾਉਣ ਲਈ ਚੱਲੇ ਹਾਂ ਕਰਾਉਣ ਲਈ। ਬੱਚੇ ਜੀ ਤਿੰਨ, ਦੋ ਲੜਕੀਆਂ ਨੇ, ਇੱਕ ਲੜਕਾ ਹੈ।
ਕੀ ਮੰਗ ਕਰਦੇ ਆ?
ਮੰਗ ਇਹ ਹੁਣ ਸਾਫ਼ ਹੋਣਾ ਚਾਹੀਦਾ, ਮੰਗ ਤੇ ਇਹ।
ਏਐਸਆਈ ਮੋਹਨ ਸਿੰਘ ਜੀ।
ਅਹ ਸਰ, ਜਿਹੜੇ ਬਜ਼ੁਰਗਾਂ ਦੀ ਡੈਥ ਹੋਈ ਹੈ ਐਕਸੀਡੈਂਟ ਵਿੱਚ, ਕੀ ਹੈ ਮਾਮਲਾ ਜੀ?
ਮਾਮਲੇ ਐਕਸੀਡੈਂਟ ਮਾਮਲਾ ਜੀ ਇਹ।
ਹਾਂਜੀ, ਕੀ ਨਾਂ ਸੀ ਇਹਨਾਂ ਦਾ ਜੀ?
ਇਹਨਾਂ ਦਾ ਨਾਮ ਹੈਗਾ ਜੀ ਜਸਵੰਤ ਸਿੰਘ ਪੁੱਤਰ ਸੂਰਤਾ ਸਿੰਘ, ਵਾਸੀ ਲਾਲਵਾਲ, ਪੀਐਸ ਡੇਰਾ ਬਾਬਾ ਨਾਨਕ।
ਜੀ ਜੀ।
ਇਹ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਮਾਲੇਵਾਲ ਸਕੂਲ ਦੇ ਵਿੱਚ ਜੀ।
ਹਾਂਜੀ ਹਾਂਜੀ।
ਉੱਥੋਂ ਵਾਪਸ ਰਾਤ ਆ ਰਹੇ ਸੀ ਦਰਮਿਆਨੀ ਰਾਤ ਤੇ ਆਪਣੇ ਪਿੰਡ ਲਾਲ ਵਾਲੇ ਨੂੰ ਆ ਰਹੇ ਸੀ।
ਜੀ ਜੀ।
ਇਧਰੋਂ ਇੱਕ ਵਰਨਾ ਗੱਡੀ ਜਾ ਰਹੀ ਸੀ, ਜਿਹੜਾ ਰਸਤੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਬਜ਼ੁਰਗ ਦੀ ਮੌ- ਮੌਤ ਹੋ ਗਈ
ਹੂੰ।
ਸਰ, ਮੁੱਢਲੀ ਕੋਈ ਜਾਣਕਾਰੀ ਤੇ ਕੋਈ ਲੱਗਦਾ ਗੱਡੀ ਰੌਂਗ ਸਾਈਡ ਵੱਜੀ ਹੈ ਜਾਂ ਕੀ ਹੈ ਜੀ?
ਜਾ ਰਹੇ ਸੀ ਸੈਂਟਰ ਚੋਂ ਵੀ ਜਾ ਰਿਹਾ ਸੀ ਤੇ ਇਹ ਵੀ ਜਾ ਰਹੇ, ਚਾਲਕ ਵੱਜੀ ਆ ਜੀ।
ਅੱਛਾ, ਤੇ ਸਰ ਪਤਾ ਲੱਗਿਆ ਗੱਡੀ ਚਾਲਕ ਕੌਣ ਹੈ?
ਹਾਂਜੀ, ਜੋਬਨ ਆ ਜੀ, ਜੋਬਨ ਨਾਂ ਦਾ ਮੁੰਡਾ ਜੀ।
ਕਿੱਥੋਂ ਦਾ ਹੈ?
ਇਹ ਲਾਲੇ ਨਗਲ ਦਾ ਜੀ।
ਕੀ ਮਾਮਲਾ ਦਰਜ ਕੀਤਾ ਗਿਆ ਹੁਣ ਤੱਕ?
ਇਹਨਾਂ ਦਾ ਮੁਕੱਦਮਾ ਦਰਜ ਕਰ ਲਿਆ ਜੀ ਐਕਸੀਡੈਂਟ ਦਾ ਜੀ।
ਤੇ ਕੀ ਹੁਣ ਸਰ ਇਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਪੋਸਟਮਾਰਟਮ ਕਰਵਾ ਕੇ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ ਜੀ।
ਸਰ, ਜਿਸ ਵਾਹਨ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ ਉਹ ਹੋ ਗਿਆ ਰਿਕਵਰ?
ਜਿਹੜਾ ਇਹਦਾ ਸਾਈਕਲ ਹੀ ਆ ਜੀ, ਉਹ ਰਿਕਵਰ ਕਰ ਲਿਆ, ਗੱਡੀ ਰਿਕਵਰ ਕਰਨ ਵਾਲੀ ਹੈ ਜੀ।